ਮਨਮੁਖ ਫੀਕਾ ਅਲਾਓ।
ਸੋ ਮਹਾਰਾਜ, ਕਿਸ ਪ੍ਰਕਾਰ ਪਤਾ ਲੱਗੇ ਕਿ ਗੁਰਮੁਖ ਕੌਣ ਹੈ ਤੇ ਮਨਮੁਖ ਕੌਣ ਹੈ? ਸਭਨਾਂ ਦੇ ਮੁਖ ਤੇ ਦੋ ਦੋ ਨੇਤਰ ਨੇ, ਸਭਨਾਂ ਦਾ ਇੱਕ ਮੁਖ ਹੈ, ਦੋ ਦੋ ਨਾਸਕਾਂ ਨੇ, ਸਭਨਾਂ ਦੇ ਦੋ ਦੋ ਹੱਥ ਨੇ, ਦੋ ਦੋ ਪੈਰ ਨੇ, ਇੱਕੋ ਜਿਹਾ ਸਰੀਰ ਹੈ, ਦੋ ਦੋ ਲੱਤਾਂ ਨੇ, ਸਭਨਾਂ ਦਾ ਇੱਕ ਸਿਰ ਹੈ। ਕੋਈ ਵੱਖਰੀ ਪਛਾਣ ਹੋਵੇ ਕਿ ਗੁਰਮੁਖਾਂ ਦੇ ਇੰਨੇ ਅੰਗ ਨੇ ਤੇ ਮਨਮੁਖਾਂ ਦੇ ਇੰਨੇ ਨੇ। ਮਨਮੁਖਾਂ ਦੀਆਂ ਦੋ ਅੱਖਾਂ ਨੇ, ਗੁਰਮੁਖਾਂ ਦੀਆਂ ਚਾਰ ਨੇ, ਤੇ ਪਤਾ ਲੱਗ ਜਾਵੇ ਚਾਰ ਅੱਖਾਂ ਵਾਲਾ ਗੁਰਮੁਖ ਹੈ ਤੇ ਦੋਵਾਂ ਵਾਲਾ ਮਨਮੁਖ ਹੈ। ਮਹਾਰਾਜ, ਸਰੀਰ ਦੇ ਅੰਗਾਂ ਪ੍ਰਤੰਗਾਂ ਕਰਕੇ ਤੇ ਸਾਰੇ ਹੀ ਇੱਕੋ ਜਿਹੇ ਦਿਸਦੇ ਨੇ, ਫਿਰ ਮਨਮੁਖਾਂ ਦੀ ਪਛਾਣ ਕਿਵੇਂ ਆਵੇ ਕਿ ਮਨਮੁਖ ਕੌਣ ਹੈ? ਮਹਾਰਾਜ, ਜਿਨ੍ਹਾਂ ਦਾ ਪਾਜ ਲਹਿ ਜਾਂਦਾ ਉਹ ਮਨਮੁਖ ਕੌਣ ਨੇ? ਤੇ ਹਜ਼ੂਰ ਫਰਮਾਵਣਾ ਕਰਦੇ ਨੇ, ਭਾਈ ਫਿੱਕਾ ਬੋਲਣ ਵਾਲੇ ਮਨਮੁਖ ਨੇ। ਹਰੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਮਿੱਠੇ ਨਾਮ ਨੂੰ ਮੁਖ ਚੋਂ ਬੋਲਦੇ ਹੀ ਨਹੀਂ। ਜਿਹੜਾ ਨਾਮ ਅੰਮ੍ਰਿਤ ਹੈ, ਅੰਮ੍ਰਿਤ ਦੀ ਨਿਆਈਂ ਮਿੱਠਾ ਹੈ, ਪਵਿੱਤਰ ਹੈ, ਅਮਰ ਕਰ ਦੇਣ ਵਾਲਾ ਨਾ, ਐਸੇ ਮਿੱਠੇ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਨਹੀਂ ਉਹ ਜਪਦੇ। ਭਾਵੇਂ ਸਾਧ ਸੰਗਤ ਜੀ ਸਤਿਗੁਰੂ ਜੀ ਦੇ ਉਪਦੇਸ਼ ਨੇ, ਮੀਠੇ ਹਰ ਗੁਣ ਗਾਓ ਜਿੰਦੂ ਤੂੰ ਮੀਠੇ ਹਰ ਗੁਣ ਗਾਓ, ਪਰ ਉਹ ਹਰੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਮਿੱਠੇ ਭਾਵ ਕੇ ਪਿਆਰੇ ਗੁਣਾਂ ਨੂੰ ਨਹੀਂ ਗਾਇਨ ਕਰ ਸਕਦੇ। ਜਿਹੜੇ ਮਨਮੁਖ ਲੋਕ ਨੇ ਉਹ ਮਨਮੁਖ ਫੀਕਾ ਅਲਾਓ, ਮੁਖ ਦੇ ਵਿੱਚੋਂ ਫਿੱਕਾ ਹੀ ਅਲਾਪ ਕਰਦੇ ਨੇ। ਜਿਹੜੇ ਨਾਮ ਦੇ ਰਸੀਏ ਮਹਾਤਮਾ ਗੁਰਮੁਖ ਪਿਆਰੇ ਤਤਬੇਤੇ ਸੰਤ ਮਹਾਤਮਾ ਨੇ ਨਾ, ਸਾਧ ਸੰਗਤ ਜੀ, ਉਹ ਗਾਇਨ ਵੀ ਕਰਦੇ ਨੇ ਤੇ ਅੰਮ੍ਰਿਤਮਈ ਗੁਰਬਾਣੀ ਦੇ ਕੀਰਤਨ ਨੂੰ ਗਾਇਨ ਕਰਦੇ ਨੇ। ਤੇ ਜਿਵੇਂ ਸਤਿਗੁਰੂ ਕਲਗੀਧਰ ਸਾਹਿਬ ਜੀ ਨੇ ਬਚਨ ਕੀਤਾ ਸੀ ਨਾ ਬਾਬਾ ਅਤਰ ਸਿੰਘ ਸਾਹਿਬ ਜੀ ਨੂੰ, ਮਾਲਵੇ ਦੇਸ਼ ਦੇ ਲੋਕ ਬੜੇ ਸਿੱਧੇ ਸਾਦੇ ਭੋਲੇ ਭਾਲੇ ਨੇ, ਇਹਨਾਂ ਨੂੰ ਅੰਮ੍ਰਿਤਮਈ ਗੁਰਬਾਣੀ ਦੀ ਸਮਝ ਨਹੀਂ ਆਉਂਦੀ, ਆਪ ਜੀ ਧਾਰਨਾ ਵਾਲਾ ਕੀਰਤਨ ਗਾਇਨ ਕਰਕੇ ਇਹਨਾਂ ਨੂੰ ਗੁਰਮਤਿ ਦੇ ਨਾਲ ਜੋੜੋ। ਤੇ ਗੁਰਮੁਖ ਪਿਆਰਿਆਂ ਨੇ ਸਾਧ ਸੰਗਤ ਜੀ ਅੰਮ੍ਰਿਤਮਈ ਗੁਰਬਾਣੀ ਦੇ ਅਰਥਾਂ ਦੀਆਂ ਧਾਰਨਾ ਗਾਇਨ ਕਰ ਕਰਕੇ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਿਆ। ਗੁਰਮੁਖਾਂ ਦੀ ਇਹ ਰੀਤੀ ਇਹ ਮਿੱਠੇ ਬਚਨ ਬੋਲਦੇ ਨੇ, ਗੁਰਬਾਣੀ ਨੂੰ ਬੋਲਦੇ ਨੇ, ਗੁਰਬਾਣੀ ਦੇ ਅਰਥਾਂ ਨੂੰ ਧਾਰਨਾ ਬਣਾ ਕਰਕੇ ਮੁਖ ਦੇ ਵਿੱਚੋਂ ਬੋਲਦੇ ਨੇ। ਤੇ ਮਨਮੁਖਾਂ ਦੀਆਂ ਨਿਸ਼ਾਨੀਆਂ ਇਹ ਨੇ, ਮੁਖ ਦੇ ਵਿੱਚੋਂ ਮੈਲੇ ਟੱਪੇ ਬੋਲਦੇ ਨੇ, ਮੈਲੀਆਂ ਬੋਲੀਆਂ ਬੋਲਦੇ ਨੇ, ਅਪਵਿੱਤਰ ਸ਼ਬਦਾਂ ਦੇ ਸਾਧ ਸੰਗਤ ਜੀ ਗੀਤ ਬੋਲਦੇ ਨੇ, ਵਿਸ਼ੇ ਵਿਕਾਰਾਂ ਨੂੰ ਪੈਦਾ ਕਰਨ ਵਾਲੇ ਬੋਲਾਂ ਨੂੰ ਮੁਖ ਦੇ ਵਿੱਚੋਂ ਬੋਲਦੇ ਨੇ ਤੇ ਅਲਾਓ ਅਲਾਪ ਕਰਦੇ ਨੇ, ਗਾਇਨ ਕਰਦੇ ਨੇ। ਇਸੇ ਪ੍ਰਕਾਰ ਮਨਮੁਖ ਫੀਕਾ ਅਲਾਓ। ਸਤਿਗੁਰੂ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਨੇ ਨਾ, ਜੇ ਕੋ ਆਖੈ ਬੋਲ ਵਿਗਾੜ ਤਾਂ ਲਿਖੀਐ ਸਿਰ ਗਾਵਾਰਾ ਗਾਵਾਰ। ਜਿਹੜੇ ਬੋਲ ਕੌੜੇ ਭੈੜੇ ਮੈਲੇ ਅਪਵਿੱਤਰ ਬੋਲ ਕੇ ਵਿਗਾੜ ਪੈਦਾ ਕਰ ਦਿੰਦੇ ਨੇ ਨਾ ਸਾਧ ਸੰਗਤ ਜੀ, ਉਹ ਵੀ ਮੂਰਖਾਂ ਸਿਰ ਮੂਰਖ ਨੇ।
ਹਜ਼ੂਰ ਫਰਮਾਵਣਾ ਕਰਦੇ ਨੇ, ਇਹ ਮਨਮੁਖਾਂ ਦੀ ਨਿਸ਼ਾਨੀ ਹੈ। ਫਿੱਕਾ ਬੋਲਣਗੇ, ਭੈੜਾ ਬੋਲਣਗੇ, ਅਪਵਿੱਤਰ ਬੋਲਣਗੇ, ਗਾਲੀ ਗਲੋਚ ਵਾਲੇ ਨੀਵੇਂ ਨੀਵੇਂ ਮੁਖ ਦੇ ਵਿੱਚੋਂ ਅਪਵਿੱਤਰ ਬੋਲਾਂ ਨੂੰ ਬੋਲਣਗੇ। ਉਹ ਮਿੱਠਾ ਨਹੀਂ ਬੋਲ ਸਕਦੇ, ਉਹ ਪਿਆਰਾ ਨਹੀਂ ਬੋਲ ਸਕਦੇ, ਕਿਸੇ ਨੂੰ ਸਨਮਾਨ ਦੇਣ ਵਾਲੇ ਬੋਲ ਨਹੀਂ ਬੋਲ ਸਕਦੇ। ਐਸੀ ਮਨਮੁਖਾਂ ਦੀ ਭੈੜੀ ਰੀਤੀ ਹੁੰਦੀ ਹੈ ਜੀ।
ਭਗਤ।